ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਆਓ ਤੁਹਾਨੂੰ ਇੱਕ ਹੱਡਬੀਤੀ ਸੁਣਾਉਣ ਜਾ ਰਹੀ ਹਾਂ ਕਿ ਕਿਵੇਂ ਬਾਬਾ ਜੀ ਨੇ ਇੱਕ ਹਿੰਦੂ ਔਰਤ ਤੇ ਕਿਰਪਾ ਕੀਤੀ। ਸ਼ਾਇਦ ਅਸੀਂ ਇੱਥੇ ਭੁਲੇਖਾ ਖਾ ਜਾਂਦੇ ਹਾਂ ਕਿ ਅਸੀਂ ਸਿੱਖਾਂ ਦੇ ਘਰ ਵਿੱਚ ਪੈਦਾ ਹੋਏ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਸਾਡੇ ਨੇ, ਗੁਰੂ ਨਾਨਕ ਬਾਬਾ ਸਾਡਾ ਗਾ, ਗੁਰੂ ਕਲਗੀਧਰ ਪਾਤਸ਼ਾਹ ਸਾਡੇ ਨੇ, ਇਹ ਭਗਤ ਇਹ ਸ਼ਹੀਦ ਸਾਡੇ ਨੇ। ਨਹੀਂ ਜੀ, ਜਿਹੜਾ ਜਿੰਨੀ ਸ਼ਰਧਾ ਰੱਖੇਗਾ, ਜਿਹੜਾ ਜਿੰਨਾ ਭਰੋਸਾ ਰੱਖੇਗਾ, ਗੁਰੂ ਮਾਲਕ ਉਹਨਾਂ ਉੱਤੇ ਉਨੀ ਹੀ ਕਿਰਪਾ ਕਰਨਗੇ। ਸਤਿਗੁਰ ਸਾਡੇ ਪ੍ਰੇਮ ਦਾ ਭੁੱਖਾ। ਜੋ ਕੋਈ ਬੰਦਾ ਜਿੰਨਾ ਗੁਰੂ ਨੂੰ ਪ੍ਰੇਮ ਕਰੇਗਾ ਤੇ ਗੁਰੂ ਮਾਲਕ ਉਹਨਾਂ ਉੱਪਰ ਉਨੀ ਹੀ ਕਿਰਪਾ ਕਰਨਗੇ। ਬੀਬੀ ਕੌਲਾਂ ਵਾਲੇ ਜਥੇ ਦੇ ਵਿੱਚੋਂ ਜੀ ਇੱਕ ਬੀਬੀ ਕੀਰਤਨ ਕਰਦੀ ਸੀ। ਉਹਨੂੰ ਸਰਵਾਈਕਲ ਦੀ ਪ੍ਰੋਬਲਮ ਹੋ ਗਈ ਜੀ। ਉਹਨੇ ਨਾਲ ਦੀ ਨੂੰ ਕਿਹਾ ਕਿ ਕੋਈ ਮਾਲਿਸ਼ ਕਰਨ ਵਾਲੀ ਬੀਬੀ ਮਿਲ ਜਾਵੇ ਤੇ ਮੇਰੀ ਗਰਦਨ ਨੂੰ ਆ ਕੇ ਮਲ ਦੇਵੇ, ਬੜੀ ਪ੍ਰੋਬਲਮ ਆ। ਉਹ ਕਹਿੰਦੀ ਕੋਈ ਗੱਲ ਨਹੀਂ, ਸਾਡੇ ਮੁਹੱਲੇ ਦੇ ਵਿੱਚ ਇੱਕ ਪ੍ਰਵਾਸੀ ਬੀਬੀ ਰਹਿੰਦੀ ਹੈ, ਉਹ ਪ੍ਰਵਾਸੀ ਬੀਬੀ ਨੂੰ ਤੇਰੇ ਕੋਲ ਭੇਜ ਦੂੰਗੀ, ਉਹ ਤੇਰੀ ਗਰਦਨ ਦੀ ਮਾਲਿਸ਼ ਕਰ ਦੇਗੀ, ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਮਾਲਿਸ਼ ਕਰਦੀ ਹੈ, ਸ਼ਾਇਦ ਤੇਰੀ ਇਸ ਪ੍ਰੋਬਲਮ ਦੇ ਉੱਤੇ ਤੈਨੂੰ ਥੋੜ੍ਹਾ ਬਹੁਤਾ ਛੁਟਕਾਰਾ ਮਿਲ ਜਾਵੇ। ਕਹਿੰਦੀ ਚੱਲ ਠੀਕ ਹੈ, ਮੇਰੇ ਕੋਲ ਭੇਜ ਦੀ ਭਾਈ। ਜਿੱਦਣ ਉਹ ਪ੍ਰਵਾਸੀ ਬੀਬੀ ਮਾਲਿਸ਼ ਕਰਨ ਵਾਸਤੇ ਉਸ ਬੀਬੀ ਦੇ ਘਰੇ ਆਈ ਜੀ, ਖਾਲਸਾ ਜੀ, ਜਦੋਂ ਉਹਨੇ ਬੀਬੀ ਨੂੰ ਕਿਹਾ ਕਿ ਤੁਸੀਂ ਭੈਣ ਜੀ ਇੱਥੇ ਬੈਠੋ, ਮੈਂ ਤੁਹਾਡੀ ਮਾਲਿਸ਼ ਕਰਨ ਲੱਗੀ ਹਾਂ। ਜਦੋਂ ਉਹਨੇ ਆਪਣੀ ਤੇਲ ਵਾਲੀ ਸ਼ੀਸ਼ੀ ਦਾ ਢੱਕਣ ਖੋਲ੍ਹਣ ਲੱਗੀ ਨਾ, ਢੱਕਣ ਖੋਲ੍ਹਣ ਤੋਂ ਪਹਿਲਾਂ ਉਹਨੇ ਆਪਣੇ ਮੁਖ ਚੋਂ ਦੋ ਵਾਰੀ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਬੋਲਿਆ। ਢੱਕਣ ਖੋਲ੍ਹਣ ਤੋਂ ਪਹਿਲਾਂ ਉਹਨੇ ਫਿਰ ਪੰਜ ਵਾਰੀ ਬੋਲਿਆ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਹੁਣ ਇਹ ਜਦੋਂ ਇਸ ਬੀਬੀ ਦੀ ਸਰਵਾਈਕਲ ਦੀ ਪ੍ਰੋਬਲਮ ਸੀ, ਦੀ ਮਾਲਿਸ਼ ਕਰਨੀ ਸੀ, ਉਹ ਖੁਦ ਕੀਰਤਨ ਕਰਦੀ ਹੈ। ਜਦੋਂ ਉਹਨੇ ਇੱਕ ਪ੍ਰਵਾਸੀ ਬੀਬੀ ਦੇ ਮੂੰਹੋਂ ਚੋਂ ਇਹ ਸੁਣਿਆ ਸਤਿਨਾਮ ਵਾਹਿਗੁਰੂ ਧੰਨ ਬਾਬਾ ਦੀਪ ਸਿੰਘ ਜੀ, ਬੜੀ ਹੈਰਾਨ ਹੋਈ ਕਿ ਪਹਿਲੀ ਵਾਰ ਕਿਸੇ ਪ੍ਰਵਾਸੀ ਬੀਬੀ ਦੇ ਮੁਖ ਚੋਂ ਸਤਿਨਾਮ ਵਾਹਿਗੁਰੂ ਸੁਣਿਆਗਾ। ਉਹ ਕਹਿੰਦੀ ਮੇਰੀ ਮਾਲਿਸ਼ ਨੂੰ ਬਾਅਦ ਵਿੱਚ ਕਰੀਂ, ਪਹਿਲਾਂ ਮੈਨੂੰ ਇਹ ਦੱਸ ਕਿ ਤੈਨੂੰ ਇਹ ਕਿਹਨੇ ਸਿਖਾਇਆ।
ਉਸ ਪ੍ਰਵਾਸੀ ਬੀਬੀ ਨੇ ਹਿੰਦੀ ਵਿੱਚ ਗੱਲ ਕਰਦੇ ਹੋਏ ਉਹਨੂੰ ਸਾਰਾ ਕੁਝ ਦੱਸਿਆ ਕਿ ਬੀਬੀ ਜੀ, ਗੱਲ ਇਹ ਸੀ ਕਿ ਮੇਰੇ ਘਰ ਵਿੱਚ ਇੱਕ ਟਾਈਮ ਦੀ ਰੋਟੀ ਵੀ ਪੱਕਣੀ ਬਹੁਤ ਔਖੀ ਸੀ। ਦੋਨੇ ਜੀ ਅਸੀਂ ਕੰਮ ਕਰਦੇ ਹਾਂ, ਉਹ ਦਿਹਾੜੀ ਕਰਦੇ ਆ, ਮੈਂ ਵੀ ਲੋਕਾਂ ਦੇ ਘਰੇ ਮਾਲਸ਼ ਕਰਨ ਜਾਂਦੀ ਸੀ, ਪਰ ਦੋਨਾਂ ਦੀ ਕਮਾਈ ਇੰਨੀ ਨਹੀਂ ਸੀ ਹੈਗੀ ਕਿ ਸਾਡੇ ਘਰ ਵਿੱਚ ਇੱਕ ਟਾਈਮ ਦੀ ਰੋਟੀ ਚੰਗੀ ਤਰ੍ਹਾਂ ਪੱਕ ਜਾਵੇ। ਫਿਰ ਮੈਨੂੰ ਇੱਕ ਗੁਰਸਿੱਖ ਬੀਬੀ ਮਿਲੀ। ਉਹਨੇ ਮੈਨੂੰ ਕਿਹਾ ਕਿ ਚੱਲ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸ਼ਹੀਦਾਂ ਗੁਰਦੁਆਰੇ ਮੱਥਾ ਟੇਕ ਕੇ ਆਇਆ ਕਰ, ਉੱਥੇ ਜਾ ਕੇ ਜੋ ਕੁਝ ਮੰਗੇਂਗੀ ਉਹ ਤੈਨੂੰ ਜ਼ਰੂਰ ਮਿਲੇਗਾ, ਜਿਹੜੀ ਤੂੰ ਅਰਦਾਸ ਕਰੇਂਗੀ ਤੇਰੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਉਹ ਪ੍ਰਵਾਸੀ ਬੀਬੀ ਕਹਿੰਦੀ। ਇੱਕ ਦਿਨ ਮੈਂ ਆਪਣੀ ਤੇਲ ਦੀ ਸ਼ੀਸ਼ੀ ਚੁੱਕ ਕੇ ਸ਼ਹੀਦਾਂ ਗੁਰਦੁਆਰੇ ਅੰਮ੍ਰਿਤਸਰ ਸ਼ਹਿਰ ਚਲੀ ਗਈ ਤੇ ਉਹ ਸ਼ੀਸ਼ੀ ਮੈਂ ਤੇਲ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਰੱਖ ਕੇ ਅਰਦਾਸ ਕੀਤੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਘਰ ਵਿੱਚ ਰੋਟੀ ਪੱਕਣੀ ਔਖੀ ਆ, ਮੇਰੇ ਬੱਚੇ ਪੜ੍ਹ ਨਹੀਂ ਪਾ ਰਹੇ, ਅਸੀਂ ਆਪਣੇ ਜੀਵਨ 'ਚ ਬਹੁਤ ਗਰੀਬੀ ਵਿੱਚ ਆਪਣਾ ਸਮਾਂ ਬੜਾ ਬਤੀਤ ਕਰਦੇ ਹਾਂ। ਮੈਂ ਸੁਣਿਆ ਕਿ ਤੇਰੇ ਦਰ 'ਤੇ ਹਰ ਇੱਕ ਦੀ ਅਰਦਾਸ ਕਬੂਲੀ ਜਾਂਦੀ ਹੈ, ਗਰੀਬਾਂ ਨੂੰ ਇੱਥੇ ਮਾਣ ਮਿਲਦਾ ਹੈ ਤੇ ਕਿਰਪਾ ਕਰਕੇ ਮੈਂ ਤੇਰੇ ਦਰ 'ਤੇ ਗਰੀਬਣੀ ਆਈ ਹਾਂ, ਕਿਰਪਾ ਕਰਕੇ ਮੇਰੀ ਝੋਲੀ ਨੂੰ ਵੀ ਭਾਗ ਲਾਈਂ, ਸਤਿਗੁਰ ਮੈਨੂੰ ਵੀ ਬਖਸ਼ਿਓ। ਉਸ ਪ੍ਰਵਾਸੀ ਬੀਬੀ ਦੀ ਜ਼ੁਬਾਨੀ ਆ ਕਿ ਉਸ ਦਿਨ ਦੀ ਕੀਤੀ ਅਰਦਾਸ ਅੱਜ ਗੁਰੂ ਮਾਲਕ ਦੀ ਕੀਤੀ ਹੋਈ ਕਿਰਪਾ ਆ ਕਿ ਅੱਜ ਮੇਰੇ ਕੋਲ 10-10 ਦਿਨ ਦੀ ਬੁਕਿੰਗ ਹੁੰਦੀ ਆ। ਲੋਕ ਮੈਨੂੰ ਬੁਲਾਉਂਦੇ ਆ ਕਿ ਆਓ ਮਾਲਿਸ਼ ਕਰਨੀ ਹੈ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੇਰੇ ਕਾਰੋਬਾਰ 'ਚ ਇੰਨੀ ਬਰਕਤ ਹੋ ਗਈ ਆ, ਕਿਰਪਾ ਹੋ ਗਈ ਆ, ਮਾਲਕ ਨੇ ਮੇਰੀ ਅਰਦਾਸ ਬੇਨਤੀ ਸੁਣ ਲਈ, ਮੇਰੀ ਅਰਦਾਸ ਨੂੰ ਭਾਗ ਲੱਗੇ। ਅੱਜ ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਮੇਰੇ ਘਰ ਦੇ ਵਿੱਚ ਹਰ ਇੱਕ ਚੀਜ਼ ਆ। ਅੱਜ ਮੈਂ ਤੇ ਮੇਰਾ ਪਤੀ ਤੇ ਮੇਰੇ ਬੱਚੇ ਇੱਕ ਸੁਖੀ ਜੀਵਨ ਬਤੀਤ ਕਰ ਰਹੇ ਹਾਂ ਤੇ ਇਹ ਸਾਰੀ ਖੇਡ ਬਾਬਾ ਦੀਪ ਸਿੰਘ ਜੀ ਦੀ ਵਰਤੀ ਹੋਈ ਆ। ਹੁਣ ਖਾਲਸਾ ਜੀ ਫਿਰ ਬੇਨਤੀ ਕਰਦੇ ਹਾਂ, ਬਾਬਾ ਦੀਪ ਸਿੰਘ ਜੀ ਨਹੀਂ ਦੇਖਦੇ, ਗੁਰੂ ਗ੍ਰੰਥ ਸਾਹਿਬ ਮਾਲਕ ਨਹੀਂ ਦੇਖਦੇ ਕਿ ਸਾਹਮਣੇ ਵਾਲਾ ਹਿੰਦੂ ਆ, ਸਾਹਮਣੇ ਵਾਲਾ ਮੁਸਲਮਾਨ ਆ। ਗੁਰੂ ਮਾਲਕ ਸਾਡੀ ਭਾਵਨਾ ਦੇਖਦੇ ਆ। ਜਦੋਂ ਪੂਰੀ ਭਾਵਨਾ, ਪੂਰੇ ਵਿਸ਼ਵਾਸ, ਪੂਰੇ ਭਰੋਸੇ ਦੇ ਨਾਲ ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ, ਗੁਰੂ ਮਾਲਕ ਸਾਡੀ ਅਰਦਾਸ ਨੂੰ ਜ਼ਰੂਰ ਭਾਗ ਲਾਉਣਗੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।